ਜੈ ਬਾਬਾ ਸ਼ਨੀ ਭਗਵਾਨ, ਜੈ ਮਾਈ ਕਾਲਕਾ, ਜੈ ਸੂਰਿਆ ਪੁੱਤਰ ਸ਼ਨੀ ਭਗਵਾਨ। ਆਏ ਜੀ ਮੇਰੇ ਪਿੰਡ ਦਾ ਸ਼ਨੀ ਭਗਵਾਨ ਜੀ ਦਾ ਮੰਦਿਰ ਜੀ। ਆ ਮਾਈ ਕਾਲਕਾ ਦੀ ਮੂਰਤੀ ਆ। ਭੋਲਾ ਸਿੰਘ ਦੇਖੋ ਚਰਨਾਂ ਦੇ ਵਿੱਚ ਮੱਥਾ ਟੇਕ ਰਿਹਾ ਹੈ। ਠੀਕ ਹੈ, ਆ ਨੇ ਜੀ ਸ਼ਨੀ ਭਗਵਾਨ ਸੂਰਿਆ ਪੁੱਤਰ, ਜਿਨ੍ਹਾਂ ਦਾ ਸਾਰੀਆਂ ਅਦਾਲਤਾਂ, ਕਲੇਸ਼ ਕਚਹਿਰੀਆਂ, ਕੋਰਟ ਕਚਹਿਰੀਆਂ ਦੇ ਵਿੱਚ ਸਾਰੇ ਕਿਤੇ ਨਿਵਾਸ ਹੁੰਦਾ ਜੀ। ਆ ਦੇਖੋ ਜੀ, ਗਜਰਾਜ ਦੀ ਇਹਨਾਂ ਦੀ ਸਵਾਰੀ ਹੈ। ਬਹੁਤ ਵਧੀਆ ਨੇ ਜੀ ਸੂਰਿਆ ਪੁੱਤਰ ਸ਼ਨੀ ਭਗਵਾਨ। ਬਹੁਤ ਵੱਡਾ ਮੰਦਿਰ ਹੈ ਜੀ ਇੱਥੇ। ਲੈ ਭੋਲੇ ਤੇਲ ਫੜਾ, ਤੇਲ ਪਾਈਏ। ਜੈ ਬਾਬਾ ਸ਼ਨੀ ਭਗਵਾਨ ਸੂਰਿਆ ਪੁੱਤਰ, ਧੰਨ ਹੈ ਮਾਲਕਾ ਤੇਰੇ। ਲੈ। ਜੈ ਹੋਵੇ ਬਾਬਾ ਸ਼ਨੀ ਭਗਵਾਨ, ਜੈ ਹੋ ਤੇਰੀ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਹੋਵੇ ਮੇਰੇ ਮਾਲਕਾ। ਸੂਰਿਆ ਪੁੱਤਰ ਸ਼ਨੀ ਭਗਵਾਨ, ਜੈਕਾਰ ਹੋਵੇ। ਜੈ ਮਾਂ ਕਾਲੀ। ਕਾਲੀ ਕਾਲੀ ਮਾਂ ਕਾਲੀ ਨਸ਼ੇਤਰੀ ਬ੍ਰਹਮਾ ਸੇ ਪਾਲੀ ਪਾਇਆ ਤੁ ਜਾਵੇ ਥਾਲੀ ਜਾਵੇ ਜੰਪੇ ਕਾਲੀ ਚਲਾਈ ਚਲੇ ਬੁਲਾਈ ਆਵੇ ਗੂਗਲਵਾਸ ਬੰਦਵਾਸ ਮੈਂ ਸਮਰਾ ਮਾਈ ਕਾਲਕਾ ਖੜੀ ਮਾਰੀ ਮਾਰ ਟੁੱਟ ਬੜੇ ਤੀ ਮਾਰ ਕੇ ਮਾਰ ਦੇ ਕੋ ਦਾਨ ਕੋ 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 700 ਨਾਥ 12,000 ਪਕੜ ਕੇ ਬੰਦ ਕਰੇ ਚਲੇ ਮੰਦਰ ਪ੍ਰਭੂ ਤੇ ਮਾਈ ਕਾਲਕਾ ਤੇਰੇ ਸ਼ਬਦ ਤਮਾਸ਼ਾ। ਜੈ ਮਾਈ ਕਾਲਕਾ ਆਦਿ ਸ਼ਕਤੀ। ਆ ਜਾ ਹੁਣ ਬਾਹਰ। ਜੈ ਵੀ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਇੱਧਰ ਨੇ ਜੀ ਤਾਂਬਰ ਸ਼ਨੀ, ਇੱਧਰ ਤਾਂਬਰ ਸ਼ਨੀ ਨੇ। ਇਹ ਆ ਰਹੇ ਜੀ ਤਾਂਬਰ ਸ਼ਨੀ। ਜੈ ਭਗਵਾਨ, ਜੈ ਹੋ, ਜੈ ਹੋ। ਲਓ ਜੀ, ਥੋੜੀ ਜੋਤਾਂ ਦੇ ਵਿੱਚ ਵੀ ਤੇਲ ਪਾ ਦਈਏ। ਆਏ ਜੀ ਇੱਥੇ ਸਾਡੇ ਬਿੰਦਰਾ ਬੰਸ ਵਾਲੇ ਸੰਤਾਂ ਦਾ ਆਸ਼ਰਮ। ਇੱਥੇ ਪੱਥਰੀ ਦੀ ਦਵਾਈ ਦਿੱਤੀ ਜਾਂਦੀ ਹੈ। ਸੰਤ ਪੱਥਰੀ ਦੀ ਦਵਾਈ ਦਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਪੱਥਰੀ ਹੋਵੇ। ਅੰਦਰ ਮੰਦਰ ਦੀਆਂ ਮੂਰਤੀਆਂ ਬਹੁਤ ਜ਼ਿਆਦਾ ਨੇ ਜੀ। ਬਿੰਦਰਾ ਬੰਸ ਵਾਲੇ ਸੰਤ ਨੇਗੇ ਇੱਥੇ। ਇੱਧਰ ਆ ਗਿਆ ਜੀ ਸ਼ਿਵ ਭੋਲੇ ਭੰਡਾਰੀ ਦਾ ਜੀ ਸ਼ਿਵਲਿੰਗ। ਆ ਦੇਖੋ ਜੀ, ਉੱਤੇ ਸ਼ੇਸ਼ਨਾਗ ਜੀ ਦਾ ਪਹਿਰਾ ਹੈ। ਸ਼ਿਵਲਿੰਗ ਜੀ ਆ ਗਏ ਜੀ, ਸ਼ੇਸ਼ਨਾਗ ਦਾ ਪਹਿਰਾ ਹੈ ਜੀ। ਉੱਤੇ ਨੰਦੀ ਭਗਵਾਨ ਬੈਠੇ ਨੇ ਜੀ। ਇਹ ਹੈ ਜੀ ਨਾਰਾਇਣ, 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 ਆਦਿ ਸ਼ਕਤੀਆਂ ਨੇ ਜੀ ਇਹ। ਆ ਦੇਖੋ, ਬਰਮਾ ਵਿਸ਼ਨੂੰ ਮਹੇਸ਼ ਗੌਰੀ ਪੁੱਤਰ ਗਣੇਸ਼, ਅਮਰ ਹੋਈ ਕਾਇਆ, ਰਾਮ ਨਾਮ ਨਿਹਚਾ ਕਰ ਪਾਇਆ। ਸਭ ਫੋਟੋਆਂ ਲੱਗੀਆਂ ਹੋਈਆਂ ਨੇ ਜੀ। ਇਹ ਹੈ ਜੀ ਬਿੰਦਰਾ ਬੰਸ ਵਾਲੇ ਸੰਤ ਨੇ ਜੀ ਇੱਥੇ, ਜੋ ਕਿ ਕੋਈ ਦਵਾਈ ਕਿਸੇ ਵੀ ਤਰ੍ਹਾਂ ਦੀ ਹੋਵੇ, ਪੈਸੇ ਨਹੀਂ ਲੈਂਦੇ ਜੀ। ਇੱਧਰ ਨੇ ਜੀ ਬਰਮਾ ਜੀ। ਬਰਮਾ ਵਿਸ਼ਨੂੰ ਮਹੇਸ਼ ਕਹਿੰਦੇ ਨੇ, ਪਿੱਪਲ ਨੂੰ ਬਰਮਾ ਕਿਹਾ ਜਾਂਦਾ ਹੈ। ਇੱਥੇ ਬਰਮਾ ਜੀ ਦੀ ਪੂਜਾ ਹੁੰਦੀ ਹੈ ਜੀ ਬਹੁਤ ਜ਼ਿਆਦਾ ਜੀ।
ਇਹ ਹੈ ਜੀ ਸਾਡੇ ਪਿੰਡ ਦਾ ਆਸ਼ਰਮ ਬਿੰਦਰਾ ਬੰਸ ਦਾ ਜੀ, ਬਹੁਤ ਤਕੜਾ ਆਸ਼ਰਮ ਹੈ ਜੀ। ਇੱਥੇ ਧੂਣਾ ਹੈ ਜੀ, ਧੂਣਾ ਚੱਲਦਾ ਰਹਿੰਦਾ। ਆਹ ਸੰਤ ਨੇ ਜੀ ਸਾਡੇ ਆਸ਼ਰਮ ਦੇ। ਆਹ ਦੇਖੋ ਜੀ, ਤੁਹਾਨੂੰ ਸਾਰਾ ਹੀ ਦਿਖਾ ਦਿੰਦੇ ਆ ਜੀ। इधर आ गए जी, ये देखो राधे कृष्ण जी की फोटो। ये देखो धीरे धीरे यहाँ पर ਆਰਤੀ ਹੁੰਦੀ ਹੈ ਜੀ, ਇੱਥੇ ਆਰਤੀ ਹੁੰਦੀ ਹੈ ਜੀ। ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਹੈ ਜੀ ਇਹ। ਬਿੰਦਰਾ ਬੰਸ ਵਾਲੇ ਸੰਤ ਇਹਨੂੰ ਚਲਾ ਰਹੇ ਨੇ ਜੀ। ਭੋਲਾ ਜੀ ਮੱਥਾ ਟੇਕ ਰਹੇ ਨੇ, ਫਿਰ ਇੱਕ ਜਣਾ ਵੀਡੀਓ ਵੀ ਬਣਾਉਂਦਾ ਨੇ ਜੀ। ਲਓ ਜੀ, ਇਹ ਇੱਥੇ ਪੁਜਾਰੀ ਰਹੇ ਨੇ ਜੀ ਪਹਿਲਾਂ, ਸੰਤ ਮਹਾਂਪੁਰਸ਼ ਜੀ। ਦੇਖੋ ਕਿੰਨਾ ਵੱਡਾ ਹੈ ਜੀ ਮੰਦਿਰ ਹੈ ਜੀ, ਬਹੁਤ ਵੱਡਾ ਜੀ। ਇਸ ਮੰਦਿਰ ਨੂੰ ਇਹਨਾਂ ਸੰਤਾਂ ਨੇ ਹੀ ਉਜਾਗਰ ਕੀਤਾ ਜੀ, ਜੋ ਕਿ ਸੰਤ ਮਹਾਂਪੁਰਸ਼ ਨੇ ਜੀ, ਇਸ ਟਾਈਮ ਗੱਦੀ ਦੇ ਉੱਤੇ ਬਿਰਾਜਮਾਨ ਨੇ ਜੀ। ਇਹ ਸਾਡੇ ਪਿੰਡ ਦੇ ਜੀ ਬਿੰਦਰਾ ਬੰਸ ਤੋਂ ਮਹਾਰਾਜ ਜੀ, ਇਹ ਬਿੰਦਰਾ ਬੰਸ ਤੋਂ ਸੰਤ ਨੇ ਜੀ ਸਾਡੇ ਪਿੰਡ ਦੇ। ਇਹਨਾਂ ਨੇ ਇਸ ਆਸ਼ਰਮ ਨੂੰ ਬਣਾਇਆ ਹੈ ਜੀ। ਇਹਨਾਂ ਨੇ ਬਹੁਤ ਸੇਵਾ ਕਰੀ ਹੈ ਜੀ। ਇੱਥੇ ਦਵਾਈਆਂ ਦਿੰਦੇ ਨੇ, ਦੇਸੀ ਦਵਾਈਆਂ। ਲਓ ਜੀ ਆ ਕੇ, ਕਿਸੇ ਵੀ ਤਰ੍ਹਾਂ ਦੀ ਦਵਾਈ, ਪੱਥਰੀ ਦੀ ਹੋ ਗਈ, ਟਾਈਫਾਈਡ ਦੀ ਹੋ ਗਈ, ਬੁਖਾਰ ਦੀ ਹੋ ਗਈ, ਹੋਰ ਕਈ ਗੁਪਤ ਹੁੰਦੀਆਂ ਨੇ ਜੀ ਦਵਾਈਆਂ, ਉਹ ਵੀ ਸੰਤ ਜੀ ਦਿੰਦੇ ਨੇ ਜੀ। ਮਹਾਰਾਜ ਬਾਬਾ ਜੀ, ਕੁਝ ਬੋਲੋਗੇ ਜੀ?
हाँ जी।
बोलोगे? बोल दो, चल रहा है।
जय श्री राधे, जय श्री कृष्णा।
राधे कृष्णा।
देखिए जी, हम काफ़ी समय से यहीं रह रहे हैं, 2000 से, और पब्लिक की नशा, शराब, भुक्की, अफीम, इसमें कोई भी नशा हो, फ्री सेवा। एक बार एक चम्मच दवाई पियो, दूसरे दिन से उसका जी नहीं करेगा।
ठीक।
और पथरी की दवाई देते हैं, शुगर की देते हैं।
ठीक है।
और दे तो भला और ना दे तो भला। सेवा कर रहे हैं जी।
ਠੀਕ ਹੈ ਜੀ।
जब तक जीवन है, राधा कृष्ण सेवा आश्रम, अरोड़ा कॉलोनी, रतिया।
ਠੀਕ, ਧੰਨਵਾਦ ਜੀ। ਅੱਛਾ ਜੀ, ਸਾਰਿਆਂ ਨੂੰ ਜੀ ਸਾਡੇ ਕੰਨੀਓਂ, ਮੇਰੇ ਤੇ ਭੋਲੇ ਕੰਨੀਓਂ ਵੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਰਾਮ ਰਾਮ ਜੀ। ਸਾਡਾ ਚੈਨਲ ਜੀ ਸਿੰਪਲ ਲਾਈਫ 557, ਤੁਹਾਨੂੰ ਇਸ ਟਾਈਮ ਸੰਤਾਂ ਨਾਲ ਗੱਲ ਵੀ ਕਰਾਈ, ਇਹਨਾਂ ਦਾ ਆਸ਼ਰਮ ਵੀ ਸਾਰਾ ਦਿਖਾਇਆ, ਜੋ ਕਿ ਸ਼ਨੀਵਾਰ ਦੇ ਦਿਨ ਸ਼ਨੀ ਭਗਵਾਨ ਜੀ ਦੇ ਸੂਰਿਆ ਪੁੱਤਰ ਦੇ ਤੇਲ ਚੜ੍ਹਦਾ ਜੀ, ਪੂਜਾ ਪਾਠ ਹੁੰਦਾ ਜੀ। ਬਾਕੀ ਚੱਲਦਾ ਰਹਿੰਦਾ। ਜੋ ਸੰਤਾਂ ਨੇ ਕਿਹਾ ਜੀ ਸੱਚ ਹੈ, ਬਿਲਕੁਲ ਸੱਚ ਹੈ, ਅਟੱਲ ਸੱਚਾਈ ਹੈ ਇਹਨਾਂ ਦੀ। ਕੋਈ ਪੈਸਾ ਨਹੀਂ ਲੈਂਦੇ, ਦੇ ਦੇ ਤਾਂ ਕਿਸੇ ਦਾ ਭਲਾ, ਨਾ ਦੇਵੇ ਤਾਂ ਭਲਾ। ਸੰਤਾਂ ਨੇ ਸਪਸ਼ਟ ਕਹਿਤਾ ਜੀ। ਅੱਛਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਰਾਧੇ ਰਾਧੇ ਜੀ। ਸਾਡਾ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।